ਨਾਲ ਦਲ ਖਾਲਸਾ ਦੇ ਚੀਫ ਕੰਵਰਪਾਲ ਸਿੰਘ ਬਿੱਟੂ, ਜਿਹੜਾ ਤੁਸੀਂ ਪ੍ਰੈਸ ਕਾਨਫਰੰਸ ਦੇ ਵਿੱਚ ਆ ਗਏ ਹੋ, ਤੇ ਸਾਡੇ ਨਾਲ ਦਲ ਖਾਲਸਾ ਦੇ ਚੀਫ ਕੰਵਰਪਾਲ ਸਿੰਘ ਬਿੱਟੂ ਬੈਠੇ ਹੈ ਤੇ ਪਾਰਟੀ ਦੀ ਲੀਡਰਸ਼ਿਪ ਬੈਠੀ ਹੈ। ਅੱਜ ਸਾਡੀ ਮੀਟਿੰਗ ਦੇ ਵਿੱਚ ਪ੍ਰਮੁੱਖ ਚੀਜ਼ਾਂ ਹੈਗੀਆਂ ਕਿ ਅਸੀਂ ਰੱਖੜ ਪੁੰਨਿਆ ਦਾ ਵੱਡਾ ਕਾਨਫਰੰਸ ਕਰ ਰਹੇ ਹਾਂ, ਜਿਹਦੇ ਵਿੱਚ ਕੰਵਰਪਾਲ ਸਿੰਘ ਬਿੱਟੂ ਸਾਹਿਬ ਤੇ ਇਹਨਾਂ ਦੀ ਪਾਰਟੀ ਵੀ ਸ਼ਾਮਲ ਹੋਊਗੀ। ਫਿਰ ਚੌਦਾਂ ਤਰੀਕ ਹੈ ਚੌਦਾਂ ਤਰੀਕ ਨੂੰ ਪ੍ਰੈਸ ਕਾਨਫਰੰਸ ਕਰਾਂਗੇ ਤੇ ਅਸੀਂ ਸਾਂਝੇ ਜਿਹੜਾ ਪੰਦਰਾਂ ਤਰੀਕ ਨੂੰ ਇੰਡੀਪੈਂਡੈਂਸ ਡੇ ਜਿਹਨੂੰ ਕਹਿੰਦੇ ਹੈ, ਉਹਦੀ ਗੱਲ ਕਰਾਂਗੇ ਕਿ ਸਿੱਖਾਂ ਦੇ ਉੱਤੇ ਬਹੁਤ ਜ਼ਿਆਦਾ ਜ਼ੁਲਮ ਹੋਇਆ ਤੇ ਕਨਸਟੀਟਿਊਸ਼ਨਲੀ ਸਿੱਖਾਂ ਨੇ ਕਨਸਟੀਟਿਊਸ਼ਨ ਤੇ ਇੰਡੀਆ ਨੂੰ ਮੰਨਿਆ ਨਹੀਂ।
ਜੀ ਸਰ।
ਇਸ ਕਰਕੇ ਜਿਹੜਾ ਝੰਡਾ ਉਹਦੇ ਵਿੱਚ ਸਿੱਖਾਂ ਦੀ ਨੁਮਾਇੰਦਗੀ ਨਹੀਂ ਦਿੱਤੀ ਗਈ। ਇਹ ਮੈਂ ਪਾਰਲੀਮੈਂਟ 'ਚ ਵੀ ਬੋਲ ਚੁੱਕਿਆ। ਉੱਤੇ ਭਗਵਾ ਰੰਗ ਹੈ, ਉਹਦੇ ਥੱਲੇ ਚਿੱਟਾ ਰੰਗ ਹੈ ਜੈਨੀਆਂ ਦਾ, ਭਗਵਾਂ ਹੈਗਾ ਹਿੰਦੂਆਂ ਦਾ, ਜਿਹੜਾ ਚੱਕਰ ਹੈ ਉਹ ਬੁੱਧ ਧਰਮ ਦਾ, ਥੱਲੇ ਹਰਾ ਹੈ ਮੁਸਲਮਾਨਾਂ ਦਾ, ਪਰ ਸਿੱਖਾਂ ਦੀ ਨੁਮਾਇੰਦਗੀ ਵਿੱਚ ਉਹਦੇ 'ਚ ਹੈ ਨਹੀਂ ਗੀ। ਸੋ ਅਸੀਂ ਇੰਡੀਪੈਂਡੈਂਸ ਡੇ ਨੂੰ ਬੋਇਕਾਟ ਕਰਾਂਗੇ। ਫਿਰ ਅਸੀਂ ਇਕੱਠੇ ਗੁਰਦਾਸ ਹਾਲ ਦੇ ਵਿੱਚ ਪੰਜ ਸਪਟੈਂਬਰ ਨੂੰ ਖਾਲੜਾ ਦਿਵਸ ਮਨਾਵਾਂਗੇ ਉਹਨਾਂ ਦੀ ਯਾਦ ਦੇ ਵਿੱਚ। ਉੱਥੇ ਵੀ ਤੁਹਾਨੂੰ ਗੁਰਦਾਸ ਹਾਲ ਅਸੀਂ ਇਨਵਾਈਟ ਕਰਦੇ ਹਾਂ ਕਿ ਤੁਸੀਂ ਆਇਓ। ਉਹਦੇ ਵਿੱਚ ਵੀ ਕੰਵਰਪਾਲ ਸਿੰਘ ਤੇ ਇਹਨਾਂ ਦੀ ਪਾਰਟੀ ਸ਼ਾਮਲ ਹੋਣਗੇ। ਜਿਹੜਾ ਪਹਿਲਾਂ ਜ਼ਬਰ ਹੁੰਦਾ ਸੀਗਾ, ਉਹ ਅਜੇ ਤੱਕ ਝੂਠੇ ਮੁਕਾਬਲੇ ਖਤਮ ਨਹੀਂ ਹੋਏ, ਜਦ ਕਿ ਸਜ਼ਾਵਾਂ ਲਾਈਫ ਇੰਪ੍ਰਿਜ਼ਨਮੈਂਟ ਅੱਸੀ ਅੱਸੀ ਸਾਲਾਂ ਦੇ ਐਸਪੀਆਂ ਨੂੰ ਮਿਲ ਚੁੱਕੀਆਂ ਹੁਣੇ। ਪਰ ਇੱਕ ਬਹੁਤ ਅਫਸੋਸ ਹੈ ਸਾਨੂੰ ਕਿ ਭਿੱਖੀਵਿੰਡ ਤੋਂ ਪਵਨਦੀਪ ਸਿੰਘ, ਉਸ ਨੂੰ ਬਹੁਤ ਬੁਰੇ ਹਾਲਾਤਾਂ ਦੇ ਵਿੱਚ ਐਸਐਚਓ ਪੱਟੀ ਗੁਰਚਰਨ ਸਿੰਘ ਨੇ ਤੇ ਐਸਐਸਪੀ ਅਭਿਮਾਨਿਊ ਰਾਣੇ ਨੇ ਆਪ ਖੜ੍ਹ ਕੇ ਉਸ ਨੂੰ ਮਾਰਿਆ ਹੈਗਾ। ਫਿਰ ਗੁਰਵਿੰਦਰ ਸਿੰਘ ਸੰਗਰੂਰ ਜੇਲ੍ਹ ਦੇ ਵਿੱਚ ਕੁੱਟ-ਕੁੱਟ ਕੇ ਮਾਰਤਾ। ਉਹਦੀ ਕੈਦ ਖਤਮ ਹੋਈ ਸੀਗੀ, ਪਰ ਉਸ ਨੂੰ ਵੀ ਜਾਨੋਂ ਮਾਰ ਦਿੱਤਾ। ਇਹ ਗੁਰਵਿੰਦਰ ਸਿੰਘ ਨੌਸ਼ਹਿਰੇ ਪੰਨੂਆਂ ਦਾ ਸੀਗਾ। ਫਿਰ ਜਸਪ੍ਰੀਤ ਸਿੰਘ ਪਟਿਆਲੇ ਮਾਰਿਆ। ਜਦੋਂ ਕਰਨਲ ਬਾਠ ਦਾ ਕੇਸ ਹੋਇਆ ਸੀਗਾ, ਉਸੇ ਇੰਸਪੈਕਟਰ ਨੇ, ਡੀਐਸਪੀ ਨੇ ਇੱਕ ਪਟਿਆਲੇ 'ਚ ਜਸਪ੍ਰੀਤ ਸਿੰਘ ਮਾਰ ਦਿੱਤਾ। ਸੋ ਇਹ ਜਿਹੜੇ ਫੇਕ ਐਨਕਾਊਂਟਰ ਹੈ, ਇਹ ਅਜੇ ਤੱਕ ਖਤਮ ਨਹੀਂ ਹੋਏ ਹੈ। ਫਿਰ ਨਰਿੰਦਰ ਸਿੰਘ ਬਠਿੰਡੇ ਕਸਟਡੀ ਦੇ ਵਿੱਚ ਮਾਰ ਦਿੱਤਾ ਹੈਗਾ ਪੁਲਿਸ ਨੇ। ਸੋ ਇਹ ਸਾਰੇ ਜਿਹੜੇ ਜ਼ੁਲਮ ਹੈ, ਇਹ ਲਗਾਤਾਰ ਸਿੱਖਾਂ ਦੇ ਉੱਤੇ ਹੋ ਰਹੇ ਹੈ। ਔਰ ਤੁਹਾਨੂੰ ਪਤਾ ਹੈ ਕਿ ਮੋਦੀ ਸਰਕਾਰ ਨੇ, ਉਸ ਦੀ ਜੁੰਡਲੀ ਨੇ, ਜਿਹਦੇ ਵਿੱਚ ਬੜੇ ਵੱਡੇ ਵੱਡੇ ਮਿਨਿਸਟਰ ਵੀ ਹਾਜ਼ਰ ਹੈਗੇ ਹੈ, ਜਿਵੇਂ ਅਮਿਤ ਸ਼ਾਹ ਹੈ, ਰਾਜਨਾਥ ਸਿੰਘ ਹੈ, ਰਵੀ ਸਿਨਹਾ ਜਿਹੜਾ ਰੌ ਦਾ ਮੁਖੀ ਹੈ, ਸਮੰਤ ਗੋਇਲ ਜਿਹੜਾ ਗੁਰਦਾਸਪੁਰ ਦਾ ਐਸਐਸਪੀ ਸੀ, ਫਿਰ ਉਹ ਰੌ ਦਾ ਮੁਖੀ ਬਣਿਆ, ਅਜੀਤ ਡੋਇਲ ਹੈ, ਜੈ ਸ਼ੰਕਰ ਹੈ। ਇਹਨਾਂ ਸਾਰਿਆਂ ਨੇ ਕਤਲ ਕੀਤੇ ਹੈ ਬਾਹਰ ਦੇ ਮੁਲਕਾਂ ਦੇ ਵਿੱਚ, ਜਿਹੜਾ ਕਿ ਇੱਕ ਵੱਡਾ ਭਾਰੀ ਦੋਸ਼ ਇੰਡੀਆ ਤੇ ਲੱਗਦਾ ਹੈ ਕਿ ਹਰਦੀਪ ਸਿੰਘ ਨਿੱਜਰ ਨੂੰ ਕੈਨੇਡਾ 'ਚ ਮਾਰਤਾ, ਰਿਪੁਦਮਨ ਸਿੰਘ ਮਲਿਕ ਨੂੰ ਕੈਨੇਡਾ 'ਚ ਮਾਰਤਾ, ਸੁਖਦੂਲ ਸਿੰਘ ਨੂੰ ਕੈਨੇਡਾ ਦੇ ਵਿੱਚ ਅਸੈਸੀਨੇਟ ਕਰਤਾ, ਅਵਤਾਰ ਸਿੰਘ ਖੰਡੇ ਨੂੰ ਜ਼ਹਿਰ ਦੇ ਕੇ ਬਰਤਾਨੀਆ ਦੇ ਵਿੱਚ ਮਾਰਤਾ। ਕੈਨੇਡਾ ਯੂਕੇ ਨੇ ਬਹੁਤ ਵੱਡਾ ਪ੍ਰੋਟੈਸਟ ਕੀਤਾ ਇਸ ਦੇ ਬਾਰੇ। ਫਿਰ ਪਰਮਜੀਤ ਸਿੰਘ ਪੰਜਵੜ ਨੂੰ ਤੇ ਲਖਬੀਰ ਸਿੰਘ ਰੋਡੇ ਨੂੰ ਉਹਨਾਂ ਨੂੰ ਵੀ ਪਾਕਿਸਤਾਨ ਦੇ ਵਿੱਚ ਮਾਰਤਾ। ਦੀਪ ਸਿੰਘ ਸਿੱਧੂ ਨੂੰ ਹਰਿਆਣੇ 'ਚ ਮਾਰਿਆ, ਸਿੱਧੂ ਮੂਸੇਵਾਲੇ ਨੂੰ ਪੰਜਾਬ 'ਚ ਤੇ ਹਰੀਨੌ ਨੂੰ ਪੰਜਾਬ ਦੇ ਵਿੱਚ ਮਾਰਤਾ। ਇਹਦੇ ਵਿੱਚ ਇਹ ਚੀਜ਼ ਹੈ ਕਿ ਇਹਨਾਂ ਮੁਲਕਾਂ ਦੀ ਇੰਡੀਆ ਨੇ ਸੋਵਰੇਨਿਟੀ, ਬਾਦਸ਼ਾਹੀ ਵੀ ਤੋੜਤੀ ਹੈ ਤੇ ਜਿਹੜਾ ਪੰਨੂ ਦੇ ਉੱਤੇ ਅਟੈਕ ਕੀਤਾ ਹੈ, ਅਮਰੀਕਾ ਦੀ ਵੀ ਬਾਦਸ਼ਾਹੀ ਤੋੜੀ ਹੈ ਤੇ ਅਮਰੀਕਾ ਦੀ ਮਨਰੋ ਡਾਕਟਰਿਨ ਵੀ ਤੋੜਤੀ ਹੈ, ਜਿਹੜਾ ਕਿ ਬਹੁਤ ਵੱਡੇ ਜ਼ੁਲਮ ਕੀਤੇ ਹੈ ਇੰਡੀਆ ਨੇ ਬਾਹਰ ਦੇ ਮੁਲਕਾਂ ਦੇ ਵਿੱਚ। ਜਿਹੜਾ ਪੰਨੂ ਨੂੰ ਮਾਰਨਾ ਸੀਗਾ, ਉਹਦੇ ਵਿੱਚ ਇੱਕ ਬੰਦਾ ਫੜਿਆ ਗਿਆ ਤੇ ਦੂਜਾ ਰੌ ਦਾ ਛੋਟਾ ਅਫਸਰ ਯਾਦਵ, ਉਹਨੂੰ ਸ਼ਾਇਦ ਨੌਕਰੀ ਤੋਂ ਕੱਢ ਦਿੱਤਾ ਹੈ। ਸਾਡੀ ਮੰਗ ਹੈ ਕਿ ਯਾਦਵ ਨੂੰ ਅਮਰੀਕਾ ਐਕਸਟ੍ਰੈਡਿਟ ਕਰਕੇ ਉਸ ਨੂੰ ਅਮਰੀਕਾ ਲੈ ਕੇ ਜਾਏ, ਤਾਂ ਪਤਾ ਲੱਗੂਗਾ, ਕਿਉਂ ਕਰਕੇ ਪੰਨੂ ਨੂੰ ਮਾਰਨ ਦੇ ਲਈ ਲੱਖਾਂ ਡਾਲਰਸ ਦਾ ਸਮਝੌਤਾ ਹੋਇਆ ਸੀ ਤੇ ਸੀਕ੍ਰੇਟ ਸਰਵਿਸ ਫੰਡਸ ਰਾਅ ਦੇ ਵਿੱਚ ਯੂਜ਼ ਹੋਏ ਹੈ, ਜਿਹਦੇ ਵਿੱਚ ਕੈਬਨਿਟ ਸੈਕਟਰੀ ਵੀ ਆਉਂਦਾ ਹੈ, ਰਾਅ ਦਾ ਮੁਖੀ ਵੀ ਆਉਂਦਾ ਹੈ, ਇਹ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਵੀ ਆਉਂਦਾ ਹੈ। ਫਿਰ ਪਤਾ ਲੱਗੂਗਾ ਕਿ ਕਿੰਨਾ ਖਰਚ ਕਰਨਾ ਸੀਗਾ ਪੰਨੂ ਨੂੰ ਅਮਰੀਕਾ ਦੇ ਵਿੱਚ ਕਤਲ ਕਰਨ ਦਾ। ਸੋ ਇਹ ਸਾਰੀਆਂ ਗਹਿਰੀਆਂ ਜਿਹੜੀਆਂ ਇਹ ਸ਼ਰਾਰਤਾਂ ਤੇ ਸਾਜ਼ਿਸ਼ਾਂ ਸਿੱਖਾਂ ਦੇ ਨਾਲ ਹੋ ਰਹੀਆਂ, ਕੋਈ ਮਤਲਬ ਹੀ ਨਹੀਂ ਹੈ ਕਿ ਅਸੀਂ ਇੰਡੀਪੈਂਡੈਂਸ ਡੇ ਮਨਾਈਏ, ਕਿਉਂ ਕਰਕੇ ਜਿਹੜੇ ਕੰਸਟੀਟਿਊਟ ਅਸੈਂਬਲੀ ਦੇ ਦੋ ਸਿੱਖ ਮੈਂਬਰ ਸੀਗੇ, ਇੱਕ ਸਰਦਾਰ ਹੁਕਮ ਸਿੰਘ ਸੀ, ਇੱਕ ਸਰਦਾਰ ਭੁਪਿੰਦਰ ਸਿੰਘ ਮਾਨ ਸੀ, ਉਹਨਾਂ ਨੇ ਜਦੋਂ ਦੇਖਿਆ ਹਿੰਦੂਤਵਾ ਦਾ ਰੁੱਖ, ਜਿਹੜਾ ਗਾਂਧੀ ਤੇ ਨਹਿਰੂ ਨੇ ਕਿਹਾ ਸੀ ਕਿ ਸਾਨੂੰ ਆਜ਼ਾਦੀ ਮਿਲ ਲੈਣ ਦਿਓ, ਤੁਹਾਨੂੰ ਸਿੱਖਾਂ ਨੂੰ ਇੱਕ ਖਿੱਤਾ ਦੇਵਾਂਗੇ ਜਿਸ ਖਿੱਤੇ ਦੇ ਵਿੱਚ ਤੁਸੀਂ ਆਪਣੀ ਆਜ਼ਾਦੀ ਦਾ ਨਿੱਘ ਮਾਣ ਸਕੋਗੇ। ਹੁਣ ਆਹ ਨਿੱਘ ਅਸੀਂ ਮਾਣ ਰਹੇ ਹਾਂ। ਉੱਨੀ ਸੌ ਚੁਰਾਸੀ ਦੇ ਵਿੱਚ ਦਰਬਾਰ ਸਾਹਿਬ ਦੇ ਉੱਤੇ ਹਮਲੇ ਕਰਤੇ, ਉੱਨੀ ਸੌ ਚੁਰਾਸੀ 'ਚ ਰਾਜੀਵ ਗਾਂਧੀ ਨੇ ਸਾਰੇ ਇੰਡੀਆ 'ਚ ਕਤਲੇਆਮ ਕਰ ਦਿੱਤੀ। ਤਾਂ ਮੇਰਾ ਕਿਹੜਾ ਨਿੱਘ ਅਸੀਂ ਮਾਣ ਰਹੇ ਹਾਂ? ਸਾਨੂੰ ਇਹ ਪੀੜਾ ਹੈਗੀ ਹੈ। ਚੌਦਾਂ ਸਾਲ ਤੋਂ ਸਾਡੀ ਜਮਹੂਰੀਅਤ ਖਤਮ ਕੀਤੀ ਗਈ ਹੈ ਸਿੱਖਾਂ ਦੀ। ਐਸ ਜੀ ਪੀ ਸੀ ਦੇ ਇਲੈਕਸ਼ਨਸ ਨਹੀਂ ਕੀਤੇ ਹੈਗੇ, ਚੌਦਾਂ ਸਾਲ ਹੋ ਗਏ ਹੈ। ਇਹ ਇੱਕ ਬਹੁਤ ਵੱਡੀ ਚੀਜ਼ ਹੈ ਕਿ ਕਿਸੇ ਦੀ ਜਮਹੂਰੀਅਤ ਖਤਮ ਕਰ ਦੇਣੀ। ਜਿਵੇਂ ਹੁਣ ਅਖਬਾਰਾਂ ਦੇ ਵਿੱਚ ਲਿਖਿਆ ਹੈ ਕਿ ਇਲੈਕਸ਼ਨ ਕਮਿਸ਼ਨ ਨੇ ਦਸ ਲੱਖ ਮੁਸਲਮਾਨਾਂ ਦੇ ਨਾਂ ਬਿਹਾਰ ਦੇ ਵੋਟਰ ਕਾਗਜ਼ਾਂ ਦੇ ਵਿੱਚੋਂ ਕੱਢ ਦਿੱਤੇ ਹੈ।
ਐਸਜੀਪੀਸੀ ਦੇ ਇਲੈਕਸ਼ਨ, ਉਹਦੇ ਤੋਂ ਵੀ ਵੱਡਾ ਜ਼ੁਲਮ ਹੈ ਕਿ ਸਾਡੀ ਜਮਹੂਰੀਅਤ ਖਤਮ ਕੀਤੀ ਗਈ ਹੈ। ਇਹ ਸਾਰੀਆਂ ਚੀਜ਼ਾਂ ਦੇਖਦਿਆਂ ਹੋਇਆਂ ਅਸੀਂ ਤੁਹਾਨੂੰ ਦੱਸਿਆ ਕਿ ਕੱਲ੍ਹ ਵੀ ਅਸੀਂ ਮਨਾ ਰਹੇ ਹਾਂ ਤੇ ਖਾਲੜਾ ਸਾਹਿਬ ਦਾ ਵੀ ਮਨਾਵਾਂਗੇ। ਪਰ ਸਭ ਤੋਂ ਵੱਡੀ ਚੀਜ਼ ਇਹ ਹੈ ਕਿ ਰੱਖਿਆ ਵਜ਼ੀਰ ਹੈਗੇ ਰਾਜਨਾਥ ਸਿੰਘ ਤੇ ਡੋਇਲ ਜਿਹੜਾ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈ, ਉਸ ਨੂੰ ਰੂਸ ਭੇਜਿਆ ਕਿ ਐਸ ਚਾਰ ਸੌ ਮਿਸਾਈਲਸ ਰੂਸ ਤੋਂ ਹੋਰ ਲੈ ਕੇ ਆਏ। ਇੱਕ ਤਾਂ ਰਾਜਨਾਥ ਸਿੰਘ ਦੀ ਜੂਰਿਸਡਿਕਸ਼ਨ ਤੋੜ ਕੇ ਡੋਇਲ ਨੂੰ ਕਿਉਂ ਭੇਜਿਆ ਹੈਗਾ? ਇਹਦਾ ਮਤਲਬ ਹੈ ਕਿ ਮੋਦੀ ਸਾਹਿਬ ਕੋਈ ਖਾਸ ਮੈਸੇਜ ਪੂਟਨ ਤੇ ਰੂਸ ਨੂੰ ਦੇਣਾ ਚਾਹੁੰਦੇ ਹੈ, ਜਿਹਦੇ ਨਾਲ ਕੁਛ ਨਾ ਕੁਛ ਹੋਣ ਵਾਲਾ ਹੈ, ਤੇ ਰੱਖਿਆ ਵਜ਼ੀਰ ਨੂੰ ਉਹਦੇ ਵਿੱਚ ਬਾਹਰ ਕੱਢਤਾ। ਦੂਸਰੀ ਚੀਜ਼ ਹੈ ਕਿ ਅਮਰੀਕਾ ਨੇ ਫੇਰ ਫੀਲਡ ਮਾਰਸ਼ਲ ਪਾਕਿਸਤਾਨ ਦਾ ਬੁਲਾ ਲਿਆ। ਡੋਇਲ ਦਾ ਜਾਣਾ ਰੂਸ, ਪਾਕਿਸਤਾਨ ਦੇ ਜਨਰਲ ਦਾ ਜਾਣਾ ਅਮਰੀਕਾ ਟਰੰਪ ਸਾਹਿਬ ਦੇ ਕੋਲੇ, ਇਹ ਕੋਈ ਮਤਲਬ ਰੱਖਦੇ ਹੈ ਕਿ ਬਹੁਤ ਭਾਰੀ ਗੜਬੜ ਇੱਥੇ ਦੱਖਣ ਏਸ਼ੀਆ ਦੇ ਵਿੱਚ ਹੋਣ ਵਾਲੀ ਹੈ। ਤੋ ਅਸੀਂ ਸਮਝਦੇ ਹਾਂ ਕਿ ਸਾਡਾ ਬਾਰਡਰ ਦਾ ਇਲਾਕਾ ਹੈ, ਅਸੀਂ ਕੋਈ ਡਿਸਟਰਬੈਂਸ ਨਹੀਂ ਚਾਹੁੰਦੇ, ਬਿਲਕੁਲ ਅਮਨ ਚਾਹੁੰਦੇ ਹਾਂ। ਤੇ ਸ਼ੈਤਾਨੀਆਂ ਕਦੇ ਸੰਧੂਰ ਆਪਰੇਸ਼ਨ ਕਰ ਦਿੰਦਾ ਮੋਦੀ ਸਾਹਿਬ, ਕਦੇ ਸਟ੍ਰਾਈਕ ਕਰ ਦਿੰਦਾ, ਕਦੇ ਬਾਲਾਕੋਟ ਭੇਜ ਦਿੰਦਾ ਹਵਾਈ ਜਹਾਜ਼, ਉਹ ਫੇਲ ਹੋ ਜਾਂਦੇ ਹੈ। ਮੇਰਾ ਕਹਿਣ ਦਾ ਮਤਲਬ ਹੈ ਕਿ ਸਭ ਤੋਂ ਜ਼ਿਆਦਾ ਡੇਂਜਰ ਸਾਨੂੰ ਪੰਜਾਬ 'ਚ ਹੈ ਜੇ ਜੰਗ ਲੱਗਦਾ, ਤੇ ਪਾਕਿਸਤਾਨ ਦਾ ਫੀਲਡ ਮਾਰਸ਼ਲ ਤੇ ਡੋਇਲ ਦਾ ਰੂਸ ਜਾਣਾ, ਇਹ ਬਿਲਕੁਲ ਦਾਲ ਦੇ ਵਿੱਚ ਕੁਛ ਕਾਲਾ ਕਾਲਾ ਲੱਗਦਾ, ਜਿਹੜਾ ਅਸੀਂ ਸਮਝਦੇ ਹਾਂ ਕਿ ਸਾਨੂੰ ਪਤਾ ਹੋਣਾ ਚਾਹੀਦਾ ਸਰਕਾਰ ਵੱਲੋਂ ਕਿ ਰਾਜਨਾਥ ਸਿੰਘ ਨੂੰ ਛੱਡ ਕੇ ਡੋਇਲ ਨੂੰ ਮਿਲਟਰੀ ਮਾਮਲਿਆਂ ਦੇ ਵਿੱਚ ਰੂਸ ਦੇ ਵਿੱਚ ਕਿਉਂ ਭੇਜਿਆ। ਕੋਈ ਸਪੈਸ਼ਲ ਮੈਸੇਜ ਮੋਦੀ ਦਾ ਉਹ ਲੈ ਕੇ ਗਿਆ, ਜਿਹੜਾ ਸਾਡੀਆਂ ਅੱਖਾਂ ਤੋਂ ਪਰੋਖਾ ਕਰਨਾ ਚਾਹੁੰਦੇ ਹੈ, ਦੱਸਣਾ ਨਹੀਂ ਚਾਹੁੰਦੇ। ਇਹਦੇ ਵਿੱਚ ਇੰਟਰਨੈਸ਼ਨਲ ਤੌਰ ਦੇ ਉੱਤੇ ਕੋਈ ਗੜਬੜ ਸਾਨੂੰ ਲੱਗਦੀ ਹੈ। ਸੋ ਇਹ ਅਸੀਂ ਕਹਿਣਾ ਚਾਹੁੰਦੇ ਸੀਗੇ ਜੀ ਕਿ ਅਸੀਂ ਰੱਖੜ ਪੁੰਨਿਆ ਬਾਬਾ ਬਕਾਲਾ ਮਨਾ ਰਹੇ ਹਾਂ ਤੇ ਤੁਹਾਨੂੰ ਅਸੀਂ ਇਨਵਾਈਟ ਕਰਦੇ ਹਾਂ ਕਿ ਤੁਸੀਂ ਜ਼ਰੂਰ ਉੱਥੇ ਆਇਓ। ਹਾਂਜੀ, ਹਾਂ, ਲੈਂਡ ਪੂਲਿੰਗ ਦਾ ਵੀ ਅਸੀਂ ਖੰਡਨ ਕਰਦੇ ਹਾਂ ਕਿ ਇਹਦੇ ਨਾਲ ਸਾਰੇ ਜ਼ਿਮੀਂਦਾਰ ਦਿਹਾਤੀ ਇਲਾਕੇ ਤੜਫ ਉੱਠੇ ਹੈ ਤੇ ਇਹ ਕਦੇ ਵੀ ਆਮ ਪਾਰਟੀ ਨੂੰ ਫਾਇਦਾ ਨਹੀਂ ਹੋਊਗਾ। ਤੇ ਆਮ ਪਾਰਟੀ ਇਹੋ ਜਿਹਾ ਕੰਮ ਤਾਂ ਕਰ ਰਹੀ ਹੈ ਕਿ ਸਤਾਈ ਦੇ ਇਲੈਕਸ਼ਨ ਨੇੜੇ ਆ ਰਹੇ ਹੈ ਤੇ ਇਹ ਲੈਂਡ ਪੂਲ ਕਰਕੇ ਇਹਨਾਂ ਦਾ ਪੈਸਾ ਪੂਸਾ ਬਣ ਜਾਵੇ ਇਲੈਕਸ਼ਨ ਜੋਗਾ। ਪਰ ਇਲੈਕਸ਼ਨ ਜੋਗਾ ਪੈਸਾ ਬਹੁਤ ਹੈ ਇਹਨਾਂ ਦੇ ਕੋਲੇ, ਪਰ ਲੋਕਾਂ ਨੂੰ ਤੰਗ ਕਰਕੇ ਸਾਰੀਆਂ ਜਥੇਬੰਦੀਆਂ ਨੂੰ, ਸਾਰੀਆਂ ਪਾਰਟੀਆਂ ਨੂੰ ਇਹਨਾਂ ਦੇ ਉੱਤੇ ਜਿਹੜਾ ਲੈਂਡ ਪੂਲ ਕਰ ਰਹੇ ਹੈ, ਇਹ ਬਿਲਕੁਲ ਨਾਜਾਇਜ਼ ਹੈ ਤੇ ਚੀਫ ਮਿਨਿਸਟਰ ਨੂੰ ਇਸ ਨੂੰ ਨਹੀਂ ਹੋਣ ਦੇਣਾ ਚਾਹੀਦਾ। ਬਸ ਹੁਣ ਕੰਵਰ ਬਿੱਟੂ ਸਾਹਿਬ ਗੱਲ ਕਰਨਗੇ ਤੁਹਾਡੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਂਝੇ ਕੀਤੇ ਨੇ। ਕੱਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਬਾਬਾ ਬਕਾਲਾ ਵਿਖੇ ਰੱਖੜ ਪੁੰਨਿਆ ਦੇ ਮੌਕੇ ਤੇ ਮੀਰੀ ਪੀਰੀ ਕਾਨਫਰੰਸ ਕੀਤੀ ਜਾਏਗੀ। ਪੰਦਰਾਂ ਤਰੀਕ ਜਿਹੜਾ ਪੰਦਰਾਂ ਅਗਸਤ ਹੈ, ਕਿਉਂਕਿ ਪੂਰੇ ਭਾਰਤ ਦੇ ਵਿੱਚ ਭਾਰਤ ਆਪਣੇ ਜਿਹੜਾ ਪਾਰਟੀਸ਼ਨ ਹੋਈ ਸੀਗੀ ਉੱਨੀ ਸੌ ਸੰਤਾਲੀ ਦੇ ਵਿੱਚ, ਉਸ ਦਿਨ ਨੂੰ ਆਜ਼ਾਦੀ ਦੇ ਤੌਰ ਤੇ ਪੂਰੇ ਭਾਰਤ ਦੇ ਵਿੱਚ ਮਨਾਇਆ ਜਾਂਦਾ ਹੈ। ਲੇਕਿਨ ਪੰਜਾਬ ਲਈ ਇਹ ਕਾਲਾ ਦਿਨ ਹੈ। ਪੰਜਾਬ ਦੀ ਵੰਡ ਹੋਈ ਸੀ ਤੇ ਲੱਖਾਂ ਲੋਕ ਦੋਹਾਂ ਪਾਸੇ ਇਸ ਦੀ ਭੇਂਟ ਚੜੇ ਸੀਗੇ। ਸੋ ਸਾਡੇ ਲਈ ਔਰ ਉਸ ਤੋਂ ਬਾਅਦ ਜੋ ਸਾਡੇ ਨਾਲ ਘਟਨਾਵਾਂ, ਜੋ ਬੀਤਿਆ, ਜੋ ਜ਼ੁਲਮ ਹੋਏ, ਜੋ ਸਾਨੂੰ ਜਲਾਲਤ ਸਹਿਣੀ ਪਈ, ਜਿਸ ਤਰੀਕੇ ਦੇ ਨਾਲ ਬੇਇਨਸਾਫੀਆਂ ਹੋਈਆਂ, ਇਨਜਸਟਿਸਿਸ ਹੋਏ, ਡਿਸਕ੍ਰਿਮੀਨੇਸ਼ਨ ਹੋਏ, ਸਾਡੇ ਲਈ ਇਹ ਸੱਤ ਦਹਾਕਾ ਜਿਹੜਾ ਹੈ ਉਹ ਜਲਾਲਤ ਦਾ, ਜ਼ੁਲਮ ਦਾ ਔਰ ਗੁਲਾਮੀ ਦਾ ਰਿਹਾ ਹੈ। ਇਸ ਕਰਕੇ ਅਸੀਂ ਪੰਦਰਾਂ ਅਗਸਤ ਕਦੇ ਵੀ ਨਹੀਂ ਮਨਾਇਆ। ਇਹ ਪੰਦਰਾਂ ਅਗਸਤ ਸਾਡੀ ਹੈ ਵੀ ਨਹੀਂ ਹੈ ਔਰ ਅਸੀਂ ਇਸ ਦਿਨ ਆਪਣਾ ਜਿਹੜਾ ਪ੍ਰੋਟੈਸਟ ਹੈ ਉਹ ਹਮੇਸ਼ਾ ਉਹਦਾ ਇਜ਼ਹਾਰ ਕਰਦੇ ਹਾਂ ਔਰ ਪ੍ਰੋਟੈਸਟ ਰਾਹੀਂ ਅਸੀਂ ਆਪਣਾ ਮੈਸੇਜ ਵੀ ਦੇਣ ਦੀ ਕੋਸ਼ਿਸ਼ ਕਰਦੇ ਹਾਂ ਕਿ ਪੰਜਾਬ ਹਿੰਦੁਸਤਾਨ ਦਾ ਹਿੱਸਾ ਨਹੀਂ ਹੈ। ਪੰਜਾਬ ਅਲੱਗ ਇੱਕ ਆਜ਼ਾਦ ਸੁਤੰਤਰ ਮੁਲਕ ਹੋਂਦ ਵਿੱਚ ਆਉਣ ਲਈ ਸੰਘਰਸ਼ੀਲ ਹੈ। ਪੰਜਾਬੀ ਇਸ ਦੇ ਲਈ ਪਿਛਲੇ ਪੰਜ ਦਹਾਕਿਆਂ ਤੋਂ ਲੜ ਰਹੇ ਨੇ। ਅਸੀਂ ਸੋਵਰਨ ਪੰਜਾਬ, ਇੰਡੀਪੈਂਡੈਂਟ ਪੰਜਾਬ, ਜਿਹਨੂੰ ਅਸੀਂ ਖਾਲਿਸਤਾਨ ਕਹਿੰਦੇ ਹਾਂ, ਉਸ ਦੀ ਲੜਾਈ ਪਿਛਲੇ ਪੰਜ ਦਹਾਕਿਆਂ ਤੋਂ ਲੜ ਰਹੇ ਹਾਂ। ਸੋ ਸਾਡੇ ਲਈ ਇਹ ਕੋਈ ਖੁਸ਼ੀ ਦਾ, ਕੋਈ ਆਜ਼ਾਦੀ ਦਾ ਦਿਨ ਨਹੀਂ ਹੈ। ਪੰਦਰਾਂ ਅਗਸਤ ਨੂੰ ਅਸੀਂ ਬਾਈਕਾਟ ਦਾ ਸੱਦਾ ਦਿੰਦੇ ਹਾਂ, ਲੋਕਾਂ ਨੂੰ ਕਹਿੰਦੇ ਹਾਂ ਕਿ ਐਜ਼ ਏ ਬਲੈਕ ਡੇ ਦੇ ਤੌਰ ਤੇ ਮਨਾਇਆ ਜਾਵੇ। ਚੌਦਾਂ ਤਰੀਕ ਪੂਰਬ ਸੰਧਿਆ ਮੌਕੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਦਲ ਖਾਲਸਾ ਵੱਲੋਂ ਪ੍ਰੋਟੈਸਟ ਮਾਰਚਿਸ ਹੋਣਗੇ। ਦੁਆਬੇ ਦੇ ਵਿੱਚ ਜਲੰਧਰ, ਮਾਲਵੇ ਦੇ ਜਿਹੜਾ ਮਾਲਵੇ ਦਾ ਮਾਰਚ ਹੈ ਉਹ ਪਟਿਆਲੇ ਹੋਏਗਾ ਔਰ ਮਾਝੇ ਦਾ ਫਿਰੋਜ਼ਪੁਰ ਦੇ ਵਿੱਚ ਹੋਏਗਾ। ਪਿੱਛੇ ਬੋਰਡ ਦੇ ਉੱਤੇ ਅਸੀਂ ਉਹ ਰੀਜ਼ਨਸ ਜਿਹੜੇ ਵਿਰੋਧ ਦੇ ਕਾਰਨ ਨੇ, ਉਹ ਅਸੀਂ ਲਿਸਟ ਕੀਤੇ ਨੇ। ਮਾਨ ਸਾਹਿਬ ਨੇ ਉਹ ਬਰੀਫ ਕੀਤੇ ਨੇ ਤੁਹਾਨੂੰ। Police torture, custodial death, custodial fake encounters, Punjab ਨੂੰ ਹਿੰਦੁਸਤਾਨ ਤੇ ਭਾਰਤ ਦੀ ਜੰਗ ਦੇ ਜਿਹੜਾ ਉਹਦਾ ਅਖਾੜਾ ਬਣਾਉਣਾ, ਬੰਦੀ ਸਿੰਘਾਂ ਦੀ ਰਿਹਾਈ ਨਾ ਕਰਨੀ, ਲੈਂਡ ਪੂਲਿੰਗ, ਬਹੁਤ ਸਾਰੇ ਐਸੇ ਸਾਡੇ ਸਾਡੇ ਸਾਹਮਣੇ ਮਸਲੇ ਨੇ ਜਿਨ੍ਹਾਂ ਦਾ ਅਸੀਂ ਇਸ ਵਾਰ ਪ੍ਰੋਟੈਸਟ ਕਰਨ ਜਾ ਰਹੇ ਹਾਂ। ਇਸ ਸਾਲ ਅਸੀਂ ਪ੍ਰੋਟੈਸਟ ਕਰਨ ਜਾ ਰਹੇ ਹਾਂ। ਇੱਕ ਘਟਨਾ ਕੱਲ੍ਹ ਹੋਰ ਵਾਪਰੀ ਹੈ ਕਿ ਜੰਮੂ ਕਸ਼ਮੀਰ ਦੇ ਵਿੱਚ ਉੱਥੋਂ ਦੀ ਸਰਕਾਰ ਨੇ ਪੱਚੀ ਕਿਤਾਬਾਂ ਦੇ ਉੱਤੇ ਬੈਨ ਲਾਇਆ, ਜਿਹੜੀਆਂ ਕਿ ਆਥਰਸ, ਇੰਟੈਲੈਕਚੁਅਲਸ ਤੇ ਹਿਸਟੋਰੀਅਨਸ ਦੀਆਂ ਲਿਖੀਆਂ ਹੋਈਆਂ, ਜਿਨ੍ਹਾਂ ਵਿੱਚ ਮੈਡਮ ਅਰੁੰਧਤੀ ਰੋਏ ਦੀ ਵੀ ਕਿਤਾਬ ਹੈ। ਦੇਖੋ, ਹਿੰਦੁਸਤਾਨ ਆਪਣੇ ਆਪ ਨੂੰ ਕਿਸ ਤਰੀਕੇ ਦਾ ਜਮਹੂਰੀਅਤ ਹੋਣ ਦਾ ਦਾਅਵਾ ਕਰਦਾ ਹੈ, ਜਿਹਦੀ ਐਸਟੈਬਲਿਸ਼ਮੈਂਟ ਵਰਡਸ ਤੇ ਬੁੱਕਸ ਤੋਂ ਵੀ ਸਕੇਅਰਡ ਹੈ, ਡਰਦੀ ਹੈ। ਮਤਲਬ ਇਹ ਕਿਤਾਬਾਂ ਤੋਂ ਵੀ ਡਰਦੇ ਨੇ, ਸ਼ਬਦਾਂ ਤੋਂ ਵੀ ਡਰਦੇ ਨੇ। ਔਰ ਇਹ ਜਿਹੜਾ ਜੰਮੂ ਕਸ਼ਮੀਰ ਗਵਰਨਮੈਂਟ ਦਾ ਇਹ ਆਰਡਰ ਹੈ, ਇਹ ਫੈਸਿਸਟ ਇਨ ਨੇਚਰ ਹੈ, ਫਾਸੀਵਾਦੀ ਹੈ ਆਰਡਰ, ਔਰ ਅਸੀਂ ਇਹਨੂੰ ਕੰਡੈਮ ਕਰਦੇ ਹਾਂ। ਔਰ ਇਹ ਕਿਤਾਬਾਂ ਪਿਛਲੇ ਕਈ ਸਾਲਾਂ ਤੋਂ ਮਾਰਕੀਟ ਦੇ ਵਿੱਚ ਨੇ, ਅਸੀਂ ਸਾਰਿਆਂ ਨੇ ਉਹਨਾਂ ਵਿੱਚੋਂ ਬਹੁਤ ਸਾਰੀਆਂ ਪੜ੍ਹੀਆਂ ਵੀ ਨੇ, ਬਟ ਇਹਨਾਂ ਨੂੰ ਹੁਣ ਦੇਖੋ ਇੰਨੀ ਦੇਰ ਬਾਅਦ ਜਾਗ ਆਈ ਔਰ ਇਹਨਾਂ ਨੂੰ ਇਹ ਉਹਨਾਂ ਕਿਤਾਬਾਂ ਤੋਂ ਵੀ ਡਰ ਗਏ। ਸੈਕਿੰਡ ਗੱਲ ਹੈਗੀ ਹੈ ਕਿ ਪਿੱਛੇ ਦੋ ਦਿਨ ਪਹਿਲਾਂ ਅਕਾਲ ਤਖਤ ਦੇ ਜਥੇਦਾਰ ਨੇ ਇੱਕ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਥਾਪੇ ਗਏ ਨੇ ਜਥੇਦਾਰ ਕੁਲਦੀਪ ਸਿੰਘ, ਉਹਨਾਂ ਨੇ ਇੱਕ ਕੋਈ ਅਕਾਲੀ ਦਲ ਦੀ ਜਿਹੜੀ ਟਸਲ ਚੱਲ ਰਹੀ, ਇੰਟਰਨਲ ਪਾਵਰ ਸਟਰਗਲ ਚੱਲ ਰਹੀ ਹੈ, ਉਹਦੇ ਤੇ ਇੱਕ ਕਮੈਂਟ ਕੀਤਾ ਸੀਗਾ ਕਿ ਕੋਈ ਸਿੱਖ ਜਥੇਬੰਦੀ ਆਪਣੇ ਆਪ ਨੂੰ ਅਕਾਲ ਤਖਤ ਸਾਹਿਬ ਦੀ ਸਰਪ੍ਰਸਤ ਸਰਪ੍ਰਸਤੀ ਲਈ ਦਾਅਵਾ ਨਾ ਕਰੇ, ਕਿ ਕੋਈ ਇਹ ਨਾ ਕਵੇ ਕਿ ਮੈਨੂੰ ਸਰਪ੍ਰਸਤੀ ਹਾਸਲ ਹੈ ਅਕਾਲ ਤਖਤ ਸਾਹਿਬ ਦੀ। ਇਨ ਪ੍ਰਿੰਸੀਪਲ, ਕਿਉਂਕਿ ਅਕਾਲ ਤਖਤ ਸਾਹਿਬ ਮੀਰੀ ਪੀਰੀ ਦੇ ਸਿਧਾਂਤ ਦੀ ਰਿਪਰੈਜ਼ੈਂਟੇਸ਼ਨ ਕਰਦਾ। ਇਸ ਕਰਕੇ ਹਰ ਉਹ ਪੰਥਕ ਜਥੇਬੰਦੀ ਜਿਹੜੀ ਪੰਥ ਨੂੰ ਸਮਰਪਿਤ ਹੈ, ਪੰਥਕ ਸਰੋਕਾਰਾਂ ਲਈ ਲੜ ਰਹੀ ਹੈ, ਪੰਥਕ ਸਰੋਕਾਰਾਂ ਲਈ ਹੀ ਉਹ ਆਪਣਾ ਸਭ ਕੁਝ, ਆਪਣੀਆਂ ਹਰ ਸਰਗਰਮੀਆਂ ਕਰ ਰਹੀ ਹੈ, ਉਸ ਨੂੰ ਆਟੋਮੈਟਿਕਲੀ ਕੁਦਰਤੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹਾਸਲ ਹੋ ਜਾਂਦੀ ਹੈ। ਸਵਾਲ ਇੱਥੇ ਇਹ ਇਹ ਉੱਠਦਾ ਹੈ ਕਿ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹਰ ਪੰਥਕ ਜਥੇਬੰਦੀ ਨੂੰ ਹੈ, ਹੁਣ ਜਥੇਦਾਰ ਦੀ ਸਰਪ੍ਰਸਤੀ ਕਿਸ ਜਥੇਬੰਦੀ ਨੂੰ ਹੈ, ਇਹ ਜਥੇਦਾਰ ਦੱਸ ਸਕਦੇ ਨੇ। ਉਹਨਾਂ ਦੀ ਆਪਣੀ ਸਰਪ੍ਰਸਤੀ ਕਿਹਨੂੰ ਹੈ, ਇਹ ਉਹ ਜ਼ਰੂਰ ਡਿਫਾਈਨ ਕਰ ਸਕਦੇ ਨੇ, ਪਰ ਅਕਾਲ ਤਖਤ ਦੀ ਸਰਪ੍ਰਸਤੀ ਹਰ ਪੰਥਕ ਜਥੇਬੰਦੀ ਨੂੰ ਆਲਰੇਡੀ ਹੀ ਹੈ, ਆਟੋਮੈਟਿਕਲੀ ਹੈ, ਕਿਉਂਕਿ ਉੱਥੇ ਸਿਧਾਂਤ ਹੀ ਮੀਰੀ ਪੀਰੀ ਦਾ। ਕੱਲ ਇੰਡੀਅਨ ਮੀਡੀਆ ਦੇ ਵਿੱਚ ਇੱਕ ਗੱਲ ਦਾ ਬੜਾ ਬੜੀ ਹਾਈਪ ਕ੍ਰੀਏਟ ਕੀਤੀ ਗਈ, ਸਾਰੀ ਜਿਹੜੀ ਸਿਚੁਏਸ਼ਨ ਸੀ ਉਹਨੂੰ ਟਵਿਸਟ ਕੀਤਾ ਗਿਆ। ਜਿਹੜੀ ਇੱਕ ਘਟਨਾ ਕੈਨੇਡਾ ਦੇ ਵਿੱਚ ਵਾਪਰੀ, ਗੁਰਦੁਆਰੇ ਦੇ ਨਾਲ ਜਿਹੜਾ ਕਮਿਊਨਿਟੀ ਸੈਂਟਰ ਸੀ, ਉਹਦੇ ਉੱਤੇ ਇੱਕ ਸਾਈਨ ਬੋਰਡ ਡਿਸਪਲੇ ਕੀਤਾ ਗਿਆ। ਜਿਹਦੇ